ਵੀ ਆਹ ਉਰੇ ਚਾਬੀ ਪਈ ਆ ਹਨਾ, ਪਰ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਦਾ ਮਾਰਾ ਬਸ ਉਰੇ ਧਰ ਰਿਹਾ ਹਨਾ। ਤੇ ਥਾਂ ਬਹੁਤ ਆ, ਮੈਂ ਹੱਥ ਲਾਉਂਦੇ ਹੱਥ ਪਾ ਕੇ ਆਪਾਂ ਮਤਲਬ ਦੇਖੋ ਉਰੇ ਲਮਕ ਗਈ, ਠੀਕ ਹੈ, ਓਕੇ ਫਿੱਟ ਹੈ। ਤੇ ਜਦੋਂ ਮਰਜ਼ੀ ਕੋਈ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ, ਜਦੋਂ ਆਪਣੀ ਗੱਡੀ Lock ਹੁੰਦੀ ਆ ਤੇ ਆਪਾਂ ਖੋਲ ਸਕਦੇ ਹਾਂ, ਆਪਾਂ ਨੂੰ ਪਤਾ ਹੈਗਾ, ਠੀਕ ਹੈ।
ਚਾਬੀ ਦੇ ਵਿੱਚ ਹੀ ਧਰਤੀ ਦੋਹੇ।
ਉਹ ਖੁੱਲੇ ਹੋ, ਖੁੱਲੀ ਨਹੀਂ ਗੱਡੀ,
ਨਾ, ਫਲੋ ਫਲੋ ਚ।
ਚੱਲ ਫਿਰ ਕਰ ਇਹਨੂੰ ਉਵੇਂ ਜਿਵੇਂ ਆਪਾਂ ਵੀਡੀਓ ਬਣਾਈ ਉਵੇਂ ਕਰ
ਫਲੋ ਫਲੋ ਚ ਅੰਦਰ ਹੀ ਰਹਿ ਗਈ ਚਾਬੀ।
ਹੋ ਜਾ ਭਾਈ। ਵੀਡੀਓ ਬਣਾਉਣ ਦੇ ਚੱਕਰ ਤੇ ਹੁਣ ਚਾਬੀ ਵਿੱਚ ਹੀ ਰਹਿ ਗਈ। ਚਲੋ ਆਪਾਂ ਉਵੇਂ ਹੀ ਕਰਦੇ ਹਾਂ ਜਿਵੇਂ ਤੁਹਾਨੂੰ ਦੱਸਿਆ ਨਾ। ਲੈ ਵੀ ਆ ਜਾ।
ਚਲੋ, ਅੱਜ ਹੁਣ ਪਰਤਾ ਵੀ ਲਵਾਂਗੇ ਨਾਲੇ।
ਹਾਂ,
ਉਹ ਹੁਣ ਪੱਲੀ ਪੁੱਲੀ ਤਾਂ ਲਿਆਓ, ਫੇਰ ਹੀ ਕੱਢਾਂਗੇ। ਦੇਖਿਓ ਇੱਧਰ ਉੱਧਰ।
ਕੀ ਹਾਲ ਨੇ ਮਿੱਤਰੋ? ਇੱਕ ਗੱਲ ਤਾਂ ਹੈਗੀ ਛੋਟੀ ਜੀ, ਬਹੁਤ ਵਾਰੀ ਮੰਨ ਕੇ ਚੱਲ ਗੱਲ ਇਹ ਵੱਡੀ ਬਣ ਜਾਂਦੀ ਹੈ ਹਨਾ। ਵੀ ਕਈ ਵਾਰੀ ਗੱਲ ਇਹ ਚਾਬੀ ਹੈ ਨਾ, ਵੀ ਜਦੋਂ ਚਾਬੀ ਆਪਣੇ ਵਿੱਚ ਰਹਿ ਜਾਂਦੀ ਹੈ ਗੱਡੀ ਦੀ ਹਨਾ, ਕਈ ਵਾਰੀ ਆਪਾਂ ਮਤਲਬ Lock ਲੱਗਿਆ ਰਹਿ ਗਿਆ ਹਨਾ ਗੱਡੀ ਦਾ। ਜਿਵੇਂ ਹੁਣ ਆਹ ਆਪਣੇ ਮੇਰੇ ਲਵੇ ਦੋ ਚਾਬੀ, ਆਹ ਤਾਂ ਓਰੀਜਨਲ ਆ ਯਾਰ ਇਹਦੀ, ਠੀਕ ਆ ਬਾਈ, ਤੇ ਆਹ ਡੁਪਲੀਕੇਟ ਕਰਾਈ ਹੋਈ ਆ। ਤੇ ਕਈ ਵਾਰੀ ਆਪਾਂ ਤੋਂ ਚਾਬੀ ਵਿੱਚ ਰਹਿ ਜਾਂਦੀ, Lock ਲੱਗ ਜਾਂਦਾ ਆਟੋਮੈਟਿਕ ਗੱਡੀਆਂ ਨੂੰ ਹਨਾ। ਤੇ ਇੱਕ ਮੈਂ ਵੀਡੀਓ ਹੋਰ ਦੇਖੀ ਸੀ ਯਾਰ, ਵੀ ਕਹਿੰਦੇ ਵੀ ਵਿੱਚ ਜਦੋਂ ਚਾਬੀ ਰਹੇਗੀ ਆਪਾਂ ਉਰੋਂ ਚੱਕ ਲਓ ਪੇਚਕਸ ਪਾ ਕੇ, ਆਹ ਖੁੱਲ੍ਹ ਜਾਂਦਾ ਹਨਾ, ਆਹ ਚੀਜ਼ ਖੁੱਲ੍ਹ ਜਾਂਦੀ ਆ। ਪਰ ਜਿਹੜੀਆਂ ਮੇਰੇ ਖਿਆਲ 'ਚ 9 ਮਾਡਲ ਨੇ, 8 9 ਮਾਡਲ ਨੇ, 10 ਮਾਡਲ, ਉਹਨਾਂ ਦੀ ਚੀਜ਼ਾਂ ਇਹ ਖੁੱਲ੍ਹ ਜਾਂਦੀਆਂ ਨੇ। ਮਤਲਬ ਜਾਂ ਜਿਵੇਂ ਵੀ ਆਹ ਚੀਜ਼ ਖੋਲ੍ਹ ਲਓ, ਪੇਚਕਸ ਪਾ ਕੇ ਆਹ ਚੀਜ਼ ਚੱਕੀ ਜਾਂਦੀ ਆ, ਬੋਨਟ ਖੁੱਲ੍ਹ ਜਾਂਦਾ ਹਨਾ। ਤੇ ਜੇ Lock ਲੱਗਿਆ ਹੋਵੇ, ਸੈਂਟਰ Lock ਹੁੰਦੀ ਹੈ ਗੱਡੀ, ਇਹਦਾ ਕਨੈਕਸ਼ਨ ਕੱਟ ਤੋਂ ਮਤਲਬ ਹੋ ਜਾਂਦੀ ਹੈ, ਮਤਲਬ ਇਕੱਠੇ ਹੀ ਖੁੱਲ੍ਹ ਜਾਂਦੀ ਹੈ ਗੱਡੀ ਹਨਾ ਅੰਦਰੋਂ। ਤੇ ਪਰ ਉਹ ਮੈਂ ਦੇਖਿਆ ਜੀ, ਜੇ ਇਹ ਆਪਣੀ 14 ਮਾਡਲ ਆ ਗੱਡੀ, ਇਹ 'ਚ ਮਤਲਬ ਇਹ ਨਹੀਂ ਹੈਗਾ ਫੀਚਰ ਵੀ ਇਹ ਇਸ ਤਰ੍ਹਾਂ ਖੁੱਲ੍ਹ ਜੇ ਸੌਖੀ ਹੈ ਨਾ। ਪਰ ਇਹ ਖੁੱਲੂਗੀ ਜੇ ਇਹਨੂੰ ਮਤਲਬ ਇਹ ਚਾਬੀ ਓਰੀਜਨਲ ਮਿਲੂ ਜਾਂ ਮਤਲਬ Lock ਖੁੱਲੂ ਹੈ ਨਾ, ਔਨ ਆਫ ਹੋਊਗਾ ਤਾਂ ਹੀ ਖੁੱਲੂ। ਪਰ ਗੱਲ ਇਹ ਆ ਵੀ ਆਹ ਜਿਹੜੀ ਚਾਬੀ ਆ ਤਕਰੀਬਨ ਬਣ ਜਾਂਦੀ ਹੈ 200 ਦੀ ਲਗਭਗ ਹੈ ਨਾ। ਮੈਂ ਤਾਂ ਇਹ ਕਹਿੰਦਾ ਵੀ ਤੁਸੀਂ ਇਹੋ ਜਿਹੀ ਚਾਬੀ ਇੱਕ ਬਣਾ ਕੇ ਰੱਖੋ। ਬਣਾ ਕੇ ਰੱਖਣ ਦਾ ਬਹੁਤੇ ਭਰਾ ਕਹਿ ਦਿੰਦੇ ਨੇ ਵੀ ਆਪਾਂ ਬਣਾ ਕੇ ਰੱਖ ਲਈ, ਘਰੇ ਰੱਖ ਲਈ। ਘਰੇ ਰੱਖਣ ਦਾ ਕੋਈ ਫਾਇਦਾ ਨਹੀਂ। ਮੰਨ ਕੇ ਚੱਲੋ ਆਪਾਂ ਬਾਜ਼ਾਰ ਵਾਗੇ, ਕਿਸੇ ਰਿਸ਼ਤੇਦਾਰੀ ਵਾਗੇ, ਆਪਾਂ ਚਾਬੀ ਵਿੱਚ ਧਰ ਕੇ ਉਹਨੂੰ Lock ਲਾ ਕੇ ਆ ਗੱਡੀ ਨੂੰ ਹਨਾ, ਉਰਾਂ ਆ ਜਾ ਵੀ। ਤੇ ਇਹ ਚਾਬੀ ਹੈ ਜਿਹੜੀ, ਇਹ 'ਚ ਸੈਂਸਰ ਹੁੰਦਾ, ਇਹ ਸਿਰਫ ਇਕੱਲਾ Lock ਖੋਲੂ ਗੱਡੀ, ਸਟਾਰਟ ਐਸੇ ਚਾਬੀ ਨਾਲ ਹੀ ਹੋਣਾ। ਇਹ ਆਪਣੀ ਚਾਬੀ ਮੰਨ ਕੇ ਚੱਲੋ ਵਿੱਚ ਰਹਿ ਗਈ ਹਨਾ ਗੱਡੀ ਦੇ, ਤੇ ਆਹ ਦੇਖੋ ਹੁਣ ਤਾਂ ਗੱਡੀ ਖੁੱਲ੍ਹਦੀ ਆ। ਵੈਸੇ ਤਾਂ ਇਹ ਗੱਲ ਤਾਂ ਨੋਰਮਲ ਆ ਯਾਰ ਹਨਾ, ਆਹ Lock ਹੋ ਗਈ ਗੱਡੀ। ਤੇ ਗੱਲ ਇਹ ਆ ਵੀ ਇਹਦਾ ਘਰੇ ਰੱਖਣ ਦਾ ਕੋਈ ਫਾਇਦਾ ਨਹੀਂ ਯਾਰ। ਤੁਸੀਂ ਗੱਡੀ ਦੇ ਮਤਲਬ ਇੱਕ ਅਜਿਹੀ ਥਾਂ 'ਤੇ ਮਤਲਬ ਇਹਨੂੰ ਫਿੱਟ ਕਰ ਦਿਓ, ਜਾਂ ਤਾਂ ਕੋਈ ਸਕਰੂ ਨਾਲ ਤੇ ਜਾਂ ਵੀ ਕਿਸੇ ਤਾਰ ਨਾਲ ਬੰਨ੍ਹ ਦਿਓ। ਜਾਂ ਤਾਂ ਸਵਿਫਟ ਦੇ ਜੇ ਤੁਸੀਂ ਬੰਨ੍ਹਣੀ ਵੀ ਹੈ, ਜਿਹੜੀ ਮਤਲਬ ਤੁਹਾਨੂੰ ਪਤਾ ਹੋਵੇ ਵੀ ਹਾਂ ਆਹ ਚੀਜ਼ ਵੀ ਆਹ ਚਾਬੀ ਆਪਾਂ ਉਰੇ ਬੰਨੀ ਹੋਈ ਹੈ ਯਾਰ, ਜਾਂ ਤਾਂ ਜਿਵੇਂ ਆਪਣਾ ਪਿਛਲਾ ਬੰਪਰ ਆ, ਉਹਦੇ ਆਹ ਸਾਈਡ ਤੇ ਅੱਗੇ ਸਕਰੂ ਨਾਲ ਕੱਸ ਦਿਓ, ਜਾਂ ਜਿਵੇਂ ਉਹਨਾਂ ਲਈ ਮਾੜਾ ਕਹਿਣਾ ਲਓ, ਜਿਵੇਂ ਆਹ ਚਾਬੀ ਆ ਹਨਾ, ਇਹਦੇ ਜਗ੍ਹਾ ਬਹੁਤ ਆ ਯਾਰ, ਉਹ ਦੇਖੀ ਥੱਲੋਂ, ਮਤਲਬ ਆਹ ਬੋਨਟ ਤਾਂ ਆਪਾਂ ਤੁਹਾਨੂੰ ਪਹਿਲਾਂ ਦੱਸ ਕਰਾਂ ਵੀ ਇਹ ਚੱਕੀ ਨਹੀਂ ਜਾਂਦਾ ਕਿਸੇ ਹਾਲ 'ਚ। ਚਾਬੀ ਗੱਡੀ ਦੇ ਵਿੱਚ ਰਹਿ ਗਈ, Lock ਲੱਗ ਗਿਆ ਹਨਾ, ਜਿਹੜੀ ਓਰੀਜਨਲ ਚਾਬੀ। ਇਹ ਚਾਬੀ ਨੇ ਆਪਣਾ ਇਕੱਲਾ ਮਤਲਬ ਆਹ Lock ਹੀ ਖੋਲ੍ਹਣਾ ਗਾ। ਇਹਨੂੰ ਆਪਾਂ ਬੰਨਾਂਗੇ ਕਿੱਥੇ? ਜਾਂ ਤਾਂ ਬਾਈ ਉਰੇ ਬੰਨ ਦੋ। ਆ ਦੇਖੀ ਪਿੱਛੋਂ ਵਿੱਚ ਦੀ ਆਪਣੇ ਹੱਥ ਪੈ ਜੇ, ਮੰਨ ਕੇ ਚਲੋ ਆਹ ਬੋਨਟ ਤਾਂ ਖੁੱਲ੍ਹਦਾ ਨਹੀਂ ਉਦੋਂ ਯਾਰ, ਇਹ ਤਾਂ ਪਤਾ ਹਨਾ, ਆਹ ਬੋਨਟ ਤਾਂ ਖੁੱਲ੍ਹਦੀ ਨਹੀਂ ਹੈਗਾ। ਬੋਨਟ ਤੇ ਬੰਦ ਹੋਏ ਹੋਏ ਆਪਾਂ ਨੂੰ ਕਿਵੇਂ ਪਤਾ ਲੱਗ, ਆਪਾਂ ਕਿਵੇਂ ਖੋਲ੍ਹ ਸਕਦੇ ਹਾਂ ਚਾਬੀ, ਕਿਵੇਂ ਕੱਢ ਸਕਦੇ ਹਾਂ? ਜੇ ਇਹਦੇ 'ਚ ਬੰਨੀ ਹੋਊ ਜਾਂ ਕਿਤੇ ਬੰਪਰ ਦੇ ਮੂਹਰੇ ਕਸੀ ਹੋਊ, ਆਪਾਂ ਨੂੰ ਪਤਾ ਹੋਊ ਤਾਂ ਹੀ ਖੋਲ੍ਹ ਸਕਦੇ ਹਾਂ। ਇਸੇ ਕਰਕੇ ਬਾਈ ਮੈਂ ਕਹਿਣਾ ਵੀ ਤੁਸੀਂ ਚਾਬੀ ਆਪਣੀ ਨਾਲ ਹੀ ਰੱਖਿਆ ਕਰੋ ਜਿਹੜੀ ਡੁਪਲੀਕੇਟ ਆ। ਬਾਹਲੀ ਵੱਡੀ ਗੱਲ ਨਹੀਂ ਹੈਗੀ, 100-200 ਦੀ ਬਣ ਜਾਂਦੀ ਆ। ਚਲੋ ਆਪਾਂ ਚਾਬੀ ਧਰਨ ਲੱਗੇ ਹਾਂ, ਤੁਸੀਂ ਵੀ ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਟੰਗ ਦਿਓ, ਪਰ ਮੈਂ ਤੁਹਾਨੂੰ ਇਹ ਦੱਸਦਾ ਵੀ ਮੈਂ ਤੁਹਾਡੇ ਸਾਹਮਣੇ ਹੁਣ ਤਾਂ ਧਰ ਰਿਹਾ ਹਨਾ, ਪਰ ਬਹੁਤੇ ਭਰਾ ਕਹਿਣਗੇ ਵੀ ਯਾਰ ਚੋਰਾਂ ਨੂੰ ਵੀ ਇਹ ਗੱਲ ਦਾ ਪਤਾ ਲੱਗ ਜੂਗਾ, ਵੀ ਚੋਰਾਂ ਨੂੰ ਵੀ ਇਹ ਗੱਲ ਦਾ ਪਤਾ ਲੱਗ ਜੂ ਵੀ ਆਹ ਉਰੇ ਚਾਬੀ ਪਈ ਆ ਹਨਾ। ਪਰ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਦਾ ਮਾਰਾ ਬਸ ਉਰੇ ਧਰ ਰਿਹਾ ਹਨਾ, ਤੇ ਥਾਂ ਬਹੁਤ ਆ, ਮੈਂ ਹੱਥ ਲਾਉਂਦੇ ਹੱਥ ਪਾ ਕੇ ਆਪਾਂ ਮਤਲਬ ਆਹ ਦੇਖੋ ਉਰੇ ਲਮਕ ਗਈ, ਠੀਕ ਹੈ, ਓਕੇ ਫਿੱਟ ਹੈ। ਤੇ ਜਦੋਂ ਮਰਜ਼ੀ ਕੋਈ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ, ਜਦੋਂ ਆਪਣੀ ਗੱਡੀ Lock ਹੁੰਦੀ ਆ ਤੇ ਆਪਾਂ ਖੋਲ੍ਹ ਸਕਦੇ ਹਾਂ, ਆਪਾਂ ਨੂੰ ਪਤਾ ਹੈਗਾ, ਠੀਕ ਹੈ।
ਚਾਬੀ ਦੇ ਵਿੱਚ ਹੀ ਧਰਤੀ ਦੋਹੇ।
ਉਹ ਥੱਲੇ ਹੋਰ ਖੁੱਲੀ ਨਹੀਂ ਗੱਡੀ,
ਨਾ, ਫਲੋ ਫਲੋ ਚ।
ਫਿਰ ਤੇਰੀ ਵੀਡੀਓ ਚੱਲ ਫਿਰ ਕਰ ਇਹਨੂੰ ਉਵੇਂ ਜਿਵੇਂ ਆਪਾਂ ਵੀਡੀਓ ਬਣਾਈ ਉਵੇਂ ਕਰ
ਫਲੋ ਫਲੋ ਚ ਅੰਦਰ ਹੀ ਰਹਿ ਗਈ ਚਾਬੀ।
ਹੋ ਜਾ ਭਾਈ। ਵੀਡੀਓ ਬਣਾਉਣ ਦੇ ਚੱਕਰ 'ਚ ਹੁਣ ਚਾਬੀ ਵਿੱਚ ਹੀ ਰਹਿ ਗਈ। ਚਲੋ ਆਪਾਂ ਉਵੇਂ ਹੀ ਕਰਦੇ ਹਾਂ ਜਿਵੇਂ ਤੁਹਾਨੂੰ ਦੱਸਿਆ ਨਾ। ਲੈ ਵੀ ਆ ਜਾ।
ਚਲੋ ਅੱਜ ਹੁਣ ਪਰਤਾ ਵੀ ਲਵਾਂਗੇ ਨਾਲੇ।
ਹਾਂ
ਉਹ ਹੁਣ ਪੱਲੀ ਪੁੱਲੀ ਤਾਂ ਲਿਆਓ, ਫੇਰ ਹੀ ਕੱਢਾਂਗੇ। ਦੇਖਿਓ ਇੱਧਰ ਉੱਧਰ।
ਵੀ ਵੜ ਭਰਾਵਾ ਥੱਲੇ, ਇੱਕ ਮਿੰਟ ਮੈਂ ਤੈਨੂੰ ਉਹ ਦਿੰਦਾ ਆਪਣੀ ਕੈਂਚੀ ਦੇਖ ਕੇ ਯਾਰ।
ਆਹ ਪਈ ਆ, ਉਹ ਪਈ ਆ, ਉਹ ਪਈ ਆ।
ਆ ਪਈ ਹੈ ਨਾ, ਹੈਂ ਲੈ ਕੈਂਚੀ ਫੜ ਲੈ, ਮੈਂ ਉਹ ਕਰਦਾ।
ਹਾਂ, ਆ ਚੱਲ।
ਲੈ ਜੂ ਵੀ ਆ। ਤੇ ਇਹ ਤਾਂ ਗੱਲ ਹੀ ਹੋਰ ਹੋ ਗਈ ਯਾਰ। ਲੱਗਦਾ ਪਤਾ ਇੱਥੇ ਦਿੰਦੀ ਆ ਚਾਬੀ ਇੱਥੋਂ?
ਹਾਂ, ਦੀਗੀ ਦੀਗੀ ਦੀਗੀ।
ਬਸ ਖੋਲ ਲਾ ਕਰਾਂ। ਖੁੱਲ ਗਈ?
ਕੱਢ ਜੋ, ਕੱਢ ਰਿਹਾ।
ਕੱਟ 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 ਕਰਾਂ। ਲਿਆ ਲਿਆ, ਕੰਮ ਹੀ ਟੇਢਾ ਹੋ ਗਿਆ ਸੀਗਾ ਯਾਰ। ਚੱਲ ਖੋਲ। ਐ ਹੋ ਗਈ ਭਰਾਵੋ ਗੱਲ ਸਾਡੇ ਨਾਲ ਟੇਢੀ। ਖੁੱਲ ਗਈ? ਖੁੱਲ ਗਈ?
ਖੁੱਲ ਗਈ, ਖੁੱਲ ਗਈ।
ਚੱਲ ਲਓ ਵੀ ਮਿੱਤਰੋ, ਸਾਡੇ ਨਾਲ ਵੀ ਕੰਮ ਯਾਰ ਟੇਢਾ ਜਿਹਾ ਹੋ ਗਿਆ ਸੀਗਾ ਇਹ। ਕਿ ਸੱਚਮੁੱਚ ਹੀ ਇਸ ਤਰ੍ਹਾਂ ਹੋ ਗਿਆ ਸਾਡੇ ਨਾਲ। ਤੁਹਾਨੂੰ ਵੀਡੀਓ ਦਿਖਾਉਂਦੇ ਦਿਖਾਉਂਦੇ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।